ਪੰਜਾਬ 'ਚ ਨੌਕਰਾਣੀ ਕਰ ਗਈ ਵੱਡਾ ਕਾਂਡ, ਸੋਨਾ ਨਗਦੀ ਲੈ ਹੋਈ ਫਰਾਰ, ਪੰਦਰਾਂ ਦਿਨ ਪਹਿਲਾਂ ਹੀ ਰੱਖੀ ਸੀ ਕੰਮ ਤੇ। ਜੀ ਹਾਂ, ਇਹ ਵੱਡੀ ਵਾਰਦਾਤ ਮਲੋਟ 'ਚ ਹੋਈ ਹੈ, ਜਿੱਥੇ ਨੌਕਰਾਣੀ ਵੱਲੋਂ ਸਾਥੀਆਂ ਨਾਲ ਮਿਲ ਇੱਕ ਆੜ੍ਹਤੀਏ ਦੇ ਪਰਿਵਾਰ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਹੈ। ਜਾਣਕਾਰੀ ਮੁਤਾਬਕ ਆੜ੍ਹਤੀਏ ਵੱਲੋਂ ਇਸ ਨੇਪਾਲੀ ਨੌਕਰਾਣੀ ਨੂੰ ਕੁਝ ਦਿਨ ਪਹਿਲਾਂ ਹੀ ਕੰਮ ਤੇ ਰੱਖਿਆ ਗਿਆ ਸੀ। ਥੋੜ੍ਹੇ ਹੀ ਦਿਨਾਂ ਬਾਅਦ ਇਸ ਨੇਪਾਲੀ ਨੌਕਰਾਣੀ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਘਰ 'ਚ ਲੁੱਟ ਦੀ ਯੋਜਨਾ ਬਣਾ ਲਈ, ਜਿਸ ਤੋਂ ਬਾਅਦ ਸ਼ਾਤਰ ਤਰੀਕੇ ਨਾਲ ਪਹਿਲਾਂ ਪਰਿਵਾਰ ਦੇ ਜੀਆਂ ਨੂੰ ਚਾਹ 'ਚ ਨਸ਼ੀਲਾ ਪਦਾਰਥ ਮਿਲਾ ਕੇ ਦਿੱਤਾ ਗਿਆ। ਉਸ ਤੋਂ ਬਾਅਦ ਘਰ 'ਚ ਆਪਣੇ ਸਾਥੀਆਂ ਨੂੰ ਬੁਲਾ ਲਿਆ ਤੇ ਦਿਨ ਦਿਹਾੜੇ ਹੀ ਘਰ 'ਚ ਵੱਡਾ ਕਵਾਕਾ ਕਰ ਇਹ ਨੌਕਰਾਣੀ ਤੇ ਉਸਦੇ ਸਾਥੀ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਮੁਲਜ਼ਮ ਘਰ ਪੰਜ ਲੱਖ ਦੇ ਕਰੀਬ ਨਕਦੀ ਤੇ ਸੋਨਾ ਲੈ ਫਰਾਰ ਹੋਏ ਨੇ। ਇਸ ਵਾਰਦਾਤ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਹੈ। ਇਸ ਮਾਮਲੇ 'ਚ ਪੁਲਿਸ ਨੇ ਲੁਟੇਰੀ ਨੌਕਰਾਣੀ ਦੀ ਭਾਲ।
ਇਹ ਜੀ ਕੱਲ੍ਹ ਸ਼ਾਮ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵਿਨੋਦ ਜੱਗਾ ਜੀ ਹੈਗੇ ਆ, ਬਿਰਲਾ ਕਲੋਨੀ 'ਚ ਰਹਿੰਦੇ ਆ। ਉਹਨਾਂ ਦੇ ਘਰ ਕੋਈ ਲੇਡੀਜ਼ ਨੇਪਾਲ ਤੋਂ ਕੰਮ 'ਤੇ ਰੱਖੀ ਸੀ ਉਹਨਾਂ ਨੇ ਪੰਦਰਾਂ ਕੁ ਦਿਨ ਪਹਿਲਾਂ। ਉਹਨਾਂ ਦੇ ਘਰੋਂ ਪੰਜ ਕੁ ਲੱਖ ਦੀ ਕੈਸ਼ ਅਤੇ ਤਿੰਨ ਤੋਲੇ ਸੋਨਾ ਵੀ ਲੈ ਕੇ ਘਰੋਂ ਉਹਨਾਂ ਨੂੰ ਕੁਛ ਸੰਘਾ ਕੇ ਵੀ ਚਲੀ ਗਈ, ਜਿਹਦੇ ਸੰਬੰਧੀ ਅਸੀਂ ਮੌਕੇ 'ਤੇ ਪਹੁੰਚ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਕੇ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਲਿਖਾਉਣਗੇ, ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ। ਇਹਨਾਂ ਨੇ ਸਾਡੇ ਵੀ ਕੋਈ ਧਿਆਨ 'ਚ ਨਹੀਂ ਲੈਂਦਾ ਅਤੇ ਖੁਦ ਵੀ ਇਹਨਾਂ ਕੋਲੇ ਘਰੇ ਕੋਈ ਪ੍ਰੋਪਰ ਰਿਕਾਰਡ ਉਹਦਾ ਹੈ ਨਹੀਂ ਸੀਗਾ, ਅਤੇ ਉਹ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਆਪਦੇ ਘਰੇ ਕੋਈ ਕੰਮ 'ਤੇ ਰੱਖਦੇ ਆ ਤਾਂ ਉਹਨਾਂ ਦਾ ਪ੍ਰੋਪਰ ਵੈਰੀਫਿਕੇਸ਼ਨ ਪੁਲਿਸ ਤੋਂ ਵੀ ਕਰਾਉਣ ਅਤੇ ਪ੍ਰੋਪਰ ਰਿਕਾਰਡ ਲੈ ਕੇ ਫੇਰ ਹੀ ਕਿਸੇ ਨੂੰ ਕੰਮ 'ਤੇ ਰੱਖਿਆ ਜਾਵੇ।